ਹਾਂਜੀ ਸਰ।
ਇਹ ਪਿਛਲੇ ਦਿਨੀਂ ਕੱਲ੍ਹ ਪਰਸੋਂ ਹੀ ਇੱਕ ਵਾਕਿਆ ਹੋਇਆ ਡੁਮੇਲੀ ਪਿੰਡ ਦੇ ਵਿੱਚ, ਥਾਣੇ ਰਾਵਲਪਿੰਡੀ ਦੇ ਵਿੱਚ। ਉਹਦੇ 'ਚ ਕੁਝ ਲੋਕਾਂ ਨੇ ਕਾਨੂੰਨ ਨੂੰ ਮਤਲਬ ਆਪਣੇ ਹੱਥ 'ਚ ਲਿਆ, ਜਿਹੜੀਆਂ ਟਰੈਕਟਰ ਨੂੰ ਜਿਹਨੂੰ ਆਪਾਂ ਕਹਿੰਦੇ ਆ ਟੋਚਨ ਕਰਕੇ, ਜਿਹੜੇ ਟੋਚਨ ਵਾਲਾ ਕੰਮ ਕਰਦੇ ਸੀ, ਇਹੋ ਜਿਹੇ ਮੇਲੇ ਕਰਾਉਂਦੇ, ਇਹਦੇ 'ਚ ਪੰਜਾਬ ਸਰਕਾਰ ਨੇ ਬੈਨ ਲਾ ਰੱਖਿਆ। ਸੋ ਬੈਨ ਦੇ ਹੁੰਦਿਆਂ ਵੀ ਇਹਨਾਂ ਦੇ ਕੋਈ ਆਰਗੇਨਾਈਜ਼ਰ ਸਾਡੇ ਐਸਪੀ ਫਗਵਾੜਾ ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਇਸ ਬਾਰੇ ਉਹਨਾਂ ਨੂੰ ਕਲੀਅਰ ਕਰਤਾ ਸੀਗਾ ਵੀ ਤੁਸੀਂ ਇਹੋ ਜਿਹਾ ਟੋਚਨ ਵਾਲੇ ਮੁਕਾਬਲੇ ਜਿਹੜੇ ਟਰੈਕਟਰਾਂ ਦੇ ਉਹ ਨਹੀਂ ਕਰਾ ਸਕਦੇ। ਬਟ ਡਿਸਪਾਈਟ ਆਫ that ਇਹਨਾਂ ਨੇ ਉਹ ਮੁਕਾਬਲਾ ਜਿਹੜਾ ਹੈਗਾ ਵਾ ਬਿਨਾਂ ਕਿਸੇ ਦੇ ਧਿਆਨ 'ਚ ਲਿਆਂਦਾ ਡਪੇਲੀ ਡੁਮੇਲੀ ਪਿੰਡ ਦੇ ਵਿੱਚ ਇਹਨਾਂ ਨੇ ਇਹ ਮੁਕਾਬਲਾ ਕਰਾਇਆ। ਔਰ ਇਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜੇ ਟੋਚਨ ਮੁਕਾਬਲੇ ਬੜੇ ਰਿਸਕੀ ਨੇ, ਜੇਕਰ ਇਹਦੇ ਵਿੱਚ ਕਿਸੇ ਵੀ ਢੰਗ ਦੇ ਨਾਲ ਕੋਈ ਇੰਬੈਲੈਂਸ ਹੋ ਜੇ ਜਾਂ ਆਊਟ ਆਫ ਕੰਟਰੋਲ ਕੋਈ ਵੀ ਟਰੈਕਟਰ ਹੋ ਜੇ, ਕਿਉਂਕਿ ਟਰੈਕਟਰਾਂ ਦੀ ਹਾਰਸ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ ਔਰ ਇਹੋ ਜਿਹਾ ਕੋਈ ਵੀ ਹਾਦਸਾ ਜਿਹੜਾ ਕਿਸੇ ਦੀ ਵੀ ਜਾਨ ਮਾਲ ਦਾ ਨੁਕਸਾਨ ਕਰ ਸਕਦਾ। ਇਹ ਜਾਣਕਾਰੀ, ਇਹ ਇਲਮ ਇਹਨਾਂ ਨੂੰ ਹੁੰਦਿਆਂ ਵੀ ਹੋਇਆਂ ਆਰਗੇਨਾਈਜ਼ਰਸ ਨੂੰ, ਇਹਨਾਂ ਨੇ ਫੇਰ ਵੀ ਇਹੋ ਜਿਹਾ ਜਿਹੜਾ ਮੁਕਾਬਲੇ ਆ ਉਹ ਕਰਵਾਏ ਔਰ ਇਹਨਾਂ ਨੇ ਆਪਣੇ ਆ ਤੇ ਆਪਣੇ ਜਿਹੜੇ ਹੋਰ ਲੋਕ ਆ ਉੱਥੇ, ਜਿਹੜੇ ਦਰਸ਼ਕ ਜਾਂ ਆਡੀਅੰਸ ਦੇ ਤੌਰ ਤੇ ਆਏ ਹੋਏ ਲੋਕ ਸੀਗੇ, ਉਹਨਾਂ ਦੀ ਵੀ ਜਾਨ ਮਾਲ ਨੂੰ ਇਹਨਾਂ ਨੇ ਖਤਰੇ 'ਚ ਪਾਇਆ। ਰਿਜ਼ਲਟੈਂਟ ਉੱਥੇ ਇੱਕ ਹਾਦਸਾ ਹੋਇਆ, ਇੱਕ ਟਰੈਕਟਰ ਇੰਬੈਲੈਂਸ ਹੋ ਕੇ ਜਦੋਂ ਇਹ ਮੁਕਾਬਲਾ ਚੱਲ ਰਿਹਾ ਸੀ, ਉਹਦੇ 'ਚ ਤਿੰਨ ਜਾਣੇ ਜਿਹੜੇ ਆ ਉਹ ਇੰਜਰਡ ਹੋਏ, ਦੋਵਾਂ ਦੀਆਂ ਲੱਤਾਂ ਟੁੱਟੀਆਂ। ਇੱਕ ਬੂਟਾ ਨਾਂ ਦਾ ਇੱਕ ਜਿਹੜਾ ਇਹਨਾਂ ਦਾ ਆਰਗੇਨਾਈਜ਼ਰ ਵੀ ਸੀਗੀ, ਉਹਦੀਆਂ ਖੁਦ ਦੀਆਂ ਵੀ ਲੱਤਾਂ ਟੁੱਟੀਆਂ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਜ- ਅਹ ਥਾਣੇ ਰਾਵਲਪਿੰਡੀ ਦੇ ਵਿੱਚ, ਅਹ ਜੇਰ ਧਾਰਾ ਤਿੰਨ ਸੌ ਅੱਠ, ਤਿੰਨ ਸੌ ਛੱਤੀ, ਤਿੰਨ ਸੌ ਉਨਾਸੀ, ਦੋ ਸੌ ਉਨਾਸੀ ਔਰ ਹੋਰ ਧਾਰਾਵਾਂ ਜਿਹੜੀਆਂ ਵਾ ਉਹ ਵੀ ਅਸੀਂ ਦੌਰਾਨ ਇਨਵੈਸਟੀਗੇਸ਼ਨ ਜਿਹੜੀਆਂ ਸਾਨੂੰ ਪਤਾ ਲੱਗਣਗੀਆਂ, ਉਸ ਮੁਤਾਬਕ ਜਿਹੜੀਆਂ ਵਾ ਉਹ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਹੋਰ ਵਾਧਾ ਕੀਤਾ ਜਾਊਗਾ। ਇਹਦੇ ਵਿੱਚ ਗਿਆਰਾਂ ਮੁਲਜ਼ਮ ਨੇ ਜਿਹੜੇ ਬਾਈ ਨੇਮ ਨਾਮਜ਼ਦ ਕੀਤੇ ਗਏ ਆ। ਤਿੰਨ ਟਰੈਕਟਰ ਆ ਜਿਹੜੇ ਉੱਥੇ ਪਾਰਟਿਸਪੇਟ ਕਰ ਰਹੇ ਸੀ ਆ, ਉਹਨਾਂ ਨੂੰ ਅਸੀਂ ਫੜ ਰਾਉਂਡ ਅਪ ਕਰ ਲਿਆ ਔਰ ਜਿਹੜੇ ਉਹ ਟਰੈਕਟਰ ਉਹਨਾਂ ਦੀਆਂ ਬਰਾਮਦਗੀਆਂ ਪਾ ਲਈਆਂ ਗਈਆਂ। ਜਿਹੜੇ ਇਹਨਾਂ ਟਰੈਕਟਰਾਂ ਦੇ ਜਾਂ ਹੋਰ ਟਰੈਕਟਰਾਂ ਵਾਲੇ ਉੱਥੇ ਆਏ ਸੀ, ਉਹਨਾਂ ਦੀਆਂ ਅਸੀਂ ਵੀਡੀਓਜ਼ ਦੇ ਰਾਹੀਂ ਔਰ ਹੋਰ ਹਿਊਮਨ ਇੰਟੈਲੀਜੈਂਸ ਰਾਹੀਂ, ਆਪਦੇ ਸੋਰਸਸ ਰਾਹੀਂ ਉਹਨਾਂ ਦਾ ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਟਰੈਕਟਰ ਸੀ, ਕਿਹੜੇ ਕਿਹੜੇ ਬੰਦੇ ਹੋਰ ਸੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ। ਉਹਨਾਂ ਨੂੰ ਵੀ ਫੜਿਆ ਜਾਊਗਾ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣਗੀਆਂ ਔਰ ਸਟ੍ਰਿਕਟ ਐਕਸ਼ਨ ਲਿਆ ਜਾਊਗਾ। ਇਹਦੇ ਨਾਲ ਹੀ ਮੈਂ ਬਾਕੀ ਦੇ ਵੀ ਸਾਰੇ ਜਿੰਨੇ ਵੀ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਕੋਈ ਵੀ ਇਹੋ ਜਿਹੇ ਜਿਹੜੇ ਲੋਕ ਆ, ਜਿਹੜੇ ਇਹੋ ਜਿਹੇ ਟੋਚਨ ਮੁਕਾਬਲੇ, ਮੁਰਗਿਆਂ ਦੀ ਲੜਾਈ, ਕੁੱਤਿਆਂ ਦੀਆਂ ਦੌੜਾਂ, ਇਹੋ ਜਿਹਾ ਕੋਈ ਵੀ ਕੰਮ ਕਰਦੇ ਆ, ਉਹਨਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਦਾ ਕੋਈ ਹੱਕ ਨਹੀਂ ਹੈਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਔਰ ਜਿਹੜੀਆਂ ਜਿਹੜੀਆਂ ਖੇਡਾਂ ਜਿਨ੍ਹਾਂ ਦੇ ਵਿੱਚ ਹਿਊਮਨ ਲਾਈਫ ਦਾ ਰਿਸਕ ਇਨਵੋਲਵ ਆ, ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਇਨਵੋਲਵ ਆ, ਉਹਨਾਂ ਚੀਜ਼ਾਂ ਤੇ ਪੰਜਾਬ ਸਰਕਾਰ ਨੇ ਬੈਨ ਲਾਇਆ ਹੋਇਆ ਔਰ ਉਹਦੀਆਂ ਬਕਾਇਦਾ ਨੋਟੀਫਿਕੇਸ਼ਨਸ ਇਸ਼ੂ ਕੀਤੀਆਂ ਗਈਆਂ। ਇਹੋ ਜਿਹਾ ਕੋਈ ਵੀ ਇਹੋ ਜਿਹੀ ਕਰਤੂਤ ਨਾ ਕਰੇ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ, ਔਰ ਇਹੋ ਜਿਹੀ ਖੇਡ ਦਾ ਕੋਈ ਫਾਇਦਾ ਨਹੀਂ ਜਿਹਦੇ ਵਿੱਚ ਕਿਸੇ ਘਰ ਦਾ ਜਿਹੜਾ ਹੈਗਾ ਵਾ ਉਹ ਦੀਵਾ ਬੁੱਝ ਜੇ ਜਾਂ ਕੋਈ ਬੰਦਾ ਮਤਲਬ ਅਪੰਗ ਹੋ ਜੇ, ਅਪਾਹਜ ਹੋ ਜੇ, ਔਰ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਵਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਬਾਰੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਉਹਨਾਂ ਸਾਰਿਆਂ ਦਾ ਬੜਾ ਕਲੀਅਰ ਕੱਟ ਇਹਦੇ 'ਚ ਆਦੇਸ਼ ਹੈਗਾ, ਔਰ ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਕਾਨੂੰਨ ਨੂੰ ਹੱਥ 'ਚ ਲਊਗਾ, ਉਹਨੂੰ ਬਿਲਕੁਲ ਮਾਫ ਨਹੀਂ ਕੀਤਾ ਜਾਊਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਦੂਸਰਾ, ਤੁਹਾਡੇ ਮਾਧਿਅਮ ਰਾਹੀਂ ਅੱਜ ਸਾਡੇ ਰੇਂਜ ਦੇ ਵਿੱਚ ਜਿਹੜੇ ਡਿਸਟ੍ਰਿਕਟਸ ਆਉਂਦੇ ਆ, ਉੱਥੇ ਸਾਡਾ ਇੱਕ ਕਾਸੋ ਆਪਰੇਸ਼ਨ ਚੱਲ ਰਿਹਾ, ਜਿੱਥੇ ਅਸੀਂ ਹੌਟ ਸਪੌਟਸ ਨੂੰ ਟਾਰਗੇਟ ਕਰ ਰਹੇ ਹਾਂ, ਜਿੱਥੇ ਜ਼ਿਆਦਾ।